ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਮਿਲਾ ਰਹੇ ਹਾਂ ਅਜਿਹੇ ਕਾਮਯਾਬ ਤੇ ਰਾਹ ਦਸੇਰੇ ਕਿਸਾਨ, ਜਿਨ੍ਹਾਂ ਨੇ ਪਿਛਲੇ ਸਮੇਂ ਦੌਰਾਨ ਝੋਨੇ ਦੀ ਸਿੱਧੀ ਬਿਜਾਈ ਕਾਮਯਾਬੀ ਨਾਲ ਕੀਤੀ ਏ।
ਮੇਰਾ ਨਾਂ ਜੀ Joga singh, ਪਿੰਡ ਭੰਗਵਾਂ, ਜ਼ਿਲ੍ਹਾ Amritsar ਦੇ ਰਹਿਣ ਵਾਲੇ ਹਾਂ ਅਸੀਂ ਜੀ। ਅਸੀਂ ਤਿੰਨ ਸਾਲ ਤੋਂ ਇਹ ਸਿੱਧੀ ਬਿਜਾਈ ਕਰਨੇ ਆ। ਸਾਡੇ ਝਾੜ ਬਹੁਤ ਵਧੀਆ ਦੂਜੇ ਇਹ ਝੋਨੇ ਦੇ ਬਰਾਬਰ ਹੀ ਰਹਿੰਦਾ ਵਾ। ਇਹਦਾ ਇਹ ਆ ਵੀ ਇੱਕ ਤੇ ਸਪਰੇਅ ਖਾਦ ਪਾਉਣੀ ਬਹੁਤ ਸੌਖੀ ਆ, ਸੁੱਕੇ 'ਚ ਪਾਈ ਦੀ ਆ। ਦੂਜੀ ਪਾਣੀ ਦਾ ਵੀ ਫਰਕ ਪੈਂਦਾ ਵਾ। ਜਿਹੜੇ ਹੁਣ ਇਹ ਅਸੀਂ ਭਰ ਕੇ ਤੇ ਬੀਜਦੇ ਆ, ਉਹ ਪਹਿਲੋਂ ਚੌਵੀ ਪੰਜੀ ਦਿਨ ਉਸ ਤਰ੍ਹਾਂ ਪਾਣੀ ਨਹੀਂ ਦੇਣਾ ਪੈਂਦਾ, ਉਹਦਾ ਵੀ ਸਾਨੂੰ ਫਰਕ ਬੜਾ ਪੈਂਦਾ ਤੇ ਨਿੱਦਣ ਵੀ ਘੱਟ ਉੱਗਦਾ ਉਹਦੇ 'ਚ। ਔਰ ਜਦੋਂ ਇਹ ਝੋਨਾ ਕੇਰੀਦਾ ਵਾ ਤੇ ਉਸੇ ਵੇਲੇ ਸਟੈਂਪ ਤੇ ਸਾਥੀ ਦੀ ਸਪਰੇਅ ਕਰ ਦਈਦੀ ਹੈ। ਬਾਕੀ ਬਾਅਦ ਦੇ ਵਿੱਚ ਜੇ ਕਿਤੇ ਥੋੜ੍ਹਾ ਬਹੁਤਾ ਹੋਵੇ ਤੇ ਨੋਮਨੀ ਗੋਲਡ ਕਰ ਲਈਦਾ ਵਾ, ਜੇ ਨਾ ਹੋਵੇ ਤੇ ਨਹੀਂ। ਅਸੀਂ ਜੀ ਤਿੰਨ ਸਾਲ ਤੋਂ, ਆਹ ਤੀਜਾ ਸਾਲ ਆ, ਅਸੀਂ ਸੱਤ, ਸਾਢੇ ਛੇ, ਸੱਤ ਕਿੱਲੇ ਹਰ ਸਾਲ ਬੀਜਦੇ ਹਾਂ। ਐਰਕਾਂ ਵੀ ਸੱਤ ਕਿੱਲੇ ਬੀਜਾਂਗੇ। ਅਸੀਂ ਪਹਿਲੋਂ ਭਰ ਕੇ ਵੱਢ ਤੇ ਵਾਹ ਕੇ ਫਿਰ ਸੁਹਾਗਾ ਮਾਰ ਕੇ ਤੇ ਬਾਅਦ ਦੇ ਵਿੱਚ ਕੰਪਿਊਟਰ ਕਰਾ ਉਹ ਫੇਰੀਦਾ ਵਾ। ਉਹਦੇ ਬਾਅਦ ਫਿਰ ਭਰ ਕੇ ਤੇ ਉਸੇ ਤਰ੍ਹਾਂ ਹੀ ਸੁਹਾਗਾ ਮਾਰ ਕੇ ਤੇ ਕੇ ਕਰਾ ਦਈਦਾ ਵਾ। ਬੀ ਅੱਠ ਕਿੱਲੋ ਕੇਰੀਦਾ ਵਾ। ਪਿਛਲੇ ਸਾਲ ਅਸੀਂ ਪੰਦਰਾਂ ਸੌ ਨੌ ਵੀ ਕੇਰੀ ਸੀ ਤੇ ਉਨੱਤੀ ਪਰਮਲ ਵੀ ਕੇਰੀ ਸੀਗੀ ਤੇ ਉਨੱਤੀ ਦਾ ਵੀ ਝਾੜ ਠੀਕ ਨਿਕਲਿਆ ਸੀ, ਇੱਕ ਸੌ ਇੱਕੀ ਦੇ ਬਰਾਬਰ ਹੀ ਰਿਹਾ ਸੀਗਾ ਤੇ ਪੰਦਰਾਂ ਸੌ ਨੌ ਵੀ ਠੀਕ ਹੀ ਆ। ਐਰਕਾਂ ਅਸੀਂ ਸੋਲਾਂ ਬਾਨਵੇਂ ਕੇਰਨੀ ਆ। ਕੱਦੂ ਦਾ ਇਹ ਆ ਜੀ, ਇੱਕ ਤੇ ਤੇਲ ਦੀ ਬਚਤ ਹੁੰਦੀ ਆ, ਦੂਜਾ ਇਹ ਆ ਵੱਟਾਂ ਲਿੰਬਦੇ ਰਹੀਦਾ ਵਾ, ਬਥੇਰਾ ਨੁਕਸਾਨ, ਫਿਰ ਲਾਭ ਵੀ ਬਥੇਰੀ ਆ ਜੀ। ਹੁਣ ਤੇ ਚਾਰ ਪੰਜ ਹਜ਼ਾਰ ਰੁਪਈਆ ਕਿੱਲੇ ਦੀ ਲਾਭ ਵੀ ਆ ਤੇ ਇਹ ਜਿਹੜੀ ਕਰਵਾਈ ਆ ਕਰਾਈ ਹਜ਼ਾਰ ਕੁ ਰੁਪਈਆ ਕਿੱਲੇ ਦਾ ਹੁੰਦਾ ਵਾ, ਇਹ ਕਰਕੇ ਫਰਕ ਤੇ ਬਹੁਤ ਪੈਂਦਾ ਹੈ।
ਮੈਂ ਸਰਦਾਰ ਰਣਜੀਤ ਸਿੰਘ, ਪਿੰਡ ਭੰਗਵਾਂ ਦਾ ਰਹਿਣ ਵਾਲਾ ਜੀ। ਮੈਂ ਦੋ ਸਾਲ ਪਹਿਲਾਂ ਸਿੱਧੀ ਬਿਜਾਈ ਝੋਨੇ ਦੀ ਕੀਤੀ ਸੀ, ਪਰ ਉਹ ਸੁੱਕਾ ਝੋਨਾ ਸੁੱਕੇ ਵੱਢ ਦੇ ਵਿੱਚ ਮੈਂ ਕੇਰਿਆ ਸੀ, ਉਹਦੇ ਕਰਕੇ ਨਦੀਨ ਜਿਹੜਾ ਉਹ ਜ਼ਿਆਦਾ ਹੋ ਗਿਆ ਸੀ। ਪਰ ਮੈਂ ਹੁਣ ਇਹ ਮੇਰੇ ਸਾਡੇ ਪਿੰਡ ਦੇ ਸਿੱਧੀ ਬਿਜਾਈ ਕਰਦੇ ਆ, ਇਹਨਾਂ ਵੱਲ ਵੇਖ ਕੇ ਮੈਂ ਤੇ ਇਹਨਾਂ ਨੇ ਵਾਹਣ ਪਹਿਲਾਂ ਵੱਢ ਭਰ ਕੇ ਵਾਹ ਕੇ ਫਿਰ ਲੈਜਰ ਕਰਾ ਕਰਾ ਕੇ ਫਿਰ ਉਹਨੂੰ ਭਰ ਕੇ ਫਿਰ ਵੱਤਰ ਦਾ ਕੇਰਿਆ ਸੀ। ਉਹਦਾ ਫਾਇਦਾ ਹੋਇਆ ਵੀ ਨਿੱਦਣ ਉਹਦੇ 'ਚ ਘੱਟ ਉੱਗਦਾ।
ਇਸ ਕਰਕੇ ਇਹਨਾਂ ਵੱਲ ਵੇਖ ਕੇ ਮੈਂ ਐਤਕਾਂ ਸੁੱਕਾ ਜਿਹੜਾ ਉਹ ਨਹੀਂ ਕੇਰਨਾ, ਭਰ ਕੇ ਵੱਢ ਵਾਹ ਕੇ ਲੇਜ਼ਰ ਕਰਾ ਕਰਾ ਕੇ ਵੱਢ ਭਰ ਕੇ ਫਿਰ ਵਾਹਣ ਫਿਰ ਕੇਰਨਾ, ਫਿਰ ਉਹਦੇ ਫਾਇਦੇ ਆ। ਇੱਕ ਤੇ ਸਾਨੂੰ ਪਾਣੀ ਦੀ ਬਚਤ ਹੁੰਦੀ ਹੈ ਜੀ, ਇੱਕ ਕੱਦੂ 'ਚ ਪਾਣੀ ਜ਼ਿਆਦਾ ਲੱਗਦਾ, ਸਿੱਧੀ ਬਿਜਾਈ ਨਾਲ ਸਾਨੂੰ ਪਾਣੀ ਦੇ ਜ਼ਿਆਦਾ ਫਾਇਦੇ ਹੁੰਦੇ, ਜਿਹੜਾ ਸਾਡਾ ਪਾਣੀ ਬਚਦਾ। ਦੂਜੀ ਗੱਲ, ਕੱਦੂ ਦੇ ਕਰਕੇ ਸਾਨੂੰ ਲਾਭ ਜਿਹੜੀ ਆ ਉਹ ਚਾਰ ਤੋਂ ਪੰਜ ਹਜ਼ਾਰ ਰੁਪਈਆ ਦੇਣੀ ਪੈਂਦੀ ਹੈ, ਇਹ ਅਸੀਂ ਇੱਕ ਹਜ਼ਾਰ ਰੁਪਈਏ ਨਾਲ ਝੋਨਾ ਕੇਰ ਲੈਂਦੇ ਹਾਂ ਅਤੇ ਝਾੜ ਸਾਡਾ ਸੇਮ ਹੀ ਨਿਕਲਦਾ ਜੀ। ਇਸ ਕਰਕੇ ਸਿੱਧੀ ਬਿਜਾਈ ਦੇ ਇਹੋ ਫਾਇਦੇ ਆ ਵੀ ਜਿਸ ਤਰ੍ਹਾਂ ਵੀ ਧਿਆਨ ਰੱਖ ਕੇ ਉਹਨੂੰ ਵੱਤਰ ਦਾ ਝੋਨਾ ਕੇਰਿਆ ਜਾਵੇ ਅਤੇ ਝਾੜ ਅਸੀਂ ਵਧੀਆ ਲੈ ਸਕੀਏ। ਪਿਛਲੇ ਸਾਲ ਮੈਂ ਜ਼ਮੀਨ ਜਿਹੜੀ ਉਹ ਸਬਜ਼ੀ ਵਾਲੀ ਸੀ, ਉਹਦੇ ਵਿੱਚ ਨਦ- ਨਦੀਨ ਜ਼ਿਆਦਾ ਹੋ ਗਿਆ ਸੀ। ਇੱਕ ਉਹਦੇ 'ਚ ਸੁੱਕੀ 'ਚ ਅਸੀਂ ਕੇਰ ਬੈਠੇ ਹਾਂ, ਸੁੱਕੀ 'ਚ ਸਪਰੇਅ ਵੀ ਲੇਟ ਹੋਈ, ਉਹਦੇ 'ਚ ਨਿਦਣ ਜ਼ਿਆਦਾ ਹੋ ਗਿਆ ਸੀ। ਇਸ ਕਰਕੇ ਐਤਕਾਂ ਮੈਂ ਇਹਨਾਂ ਵੱਲ ਵੇਖ ਕੇ ਸਾਡੇ ਚਾਰ ਪੰਜ ਜ਼ਿਮੀਂਦਾਰ ਭਰਾ ਸਿੱਧੀ ਬਿਜਾਈ ਕਰਦੇ ਆ, ਬਹੁਤ ਵਧੀਆ ਉਹਨਾਂ ਦਾ ਝਾੜ ਆ। ਉਹਨਾਂ ਵੱਲ ਵੇਖ ਕੇ ਮੈਂ ਐਤਕਾਂ ਜਿਸ ਤਰ੍ਹਾਂ ਉਹ ਕਰਦੇ ਆ ਵੱਤਰ ਦਾ, ਉਸ ਤਰ੍ਹਾਂ ਹੀ ਉਹਨਾਂ ਵੱਲ ਵੇਖ ਕੇ ਕਰਾਂਗੇ ਜੀ।
ਇਸ ਵੀਡੀਓ ਰਾਹੀਂ ਕਿਸਾਨ ਨੇ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਹਨਾਂ ਨਿੱਜੀ ਤਜਰਬਿਆਂ ਨੂੰ ਆਪਣੀ ਜ਼ਮੀਨ ਦੀ ਤਾਸੀਰ ਅਤੇ ਪੌਣ ਪਾਣੀ ਅਨੁਸਾਰ ਲਾਗੂ ਕਰਦੇ ਹੋਏ ਖੇਤੀਬਾੜੀ ਮਾਹਿਰਾਂ ਦੀ ਰਾਏ ਅਨੁਸਾਰ ਹੀ ਅਮਲੀ ਜਾਮਾ ਪਹਿਨਾਉਣਾ ਚਾਹੀਦਾ ਹੈ।